ਇਹਦੀ ਮਾਤਾ ਸੀਗੀ ਜੀ ਐਮ 29 ਦੀ ਅੱਛਾ ਜੀ ਇਹ ਜਬਰਾਜ ਦੀ ਕੱਟੀ ਆਈ ਸਾਡੇ ਪਿੰਡ ਸੀਗਾ ਸਾਨ ਵੀ ਜਬਰਾਜ ਦਾ ਕਟਾ ਸੀ ਉਹਦੀ ਇਹ ਹਾਂ ਉਹਦੀ ਕ੍ਰੋਸਿੰਗ ਦੀ ਕੱਟੀ ਆ ਹਾਂਜੀ ਬਣਾ ਕਹਿੰਦੇ ਆ ਨਾ ਲੋਕ ਆ ਪੰਜਾਬ ਚ ਕਿਸੇ ਗੱਲ ਦਾ ਤੋੜਾ ਨਹੀਂ ਆਮ ਘਰੇ ਘਰੇਲੂ ਘਰ ਚ ਦੋਸਤੋ ਪੂਰਾ ਇੱਕ ਨਗੀਨਾ ਖੜਾ ਹਾਂਜੀ ਬਾਈ ਜੀ ਰੌਣਕ ਡੈਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ ਅੱਜ ਦੀ ਵੀਡੀਓ ਦੋਸਤੋ ਬਾਈ ਗੋਰੀ ਦੇ ਘਰੋਂ ਬਣਾ ਰਹੇ ਆ ਪਿੰਡ ਆ ਗਿਆ ਦੋਸਤੋ ਕੋਟੜਾ ਕੌੜਾ ਜਿਹੜਾ ਬਠਿੰਡਾ ਤਹਿਸੀਲ ਆ ਗਈ ਬਾਈ ਜੀ ਫੂਲ ਨਾਲ ਨਾਲ ਪਿੰਡ ਦੋਸਤੋ ਇੱਕ ਸਾਈਡ ਵਾਲਿਆਂ ਵਾਲੀ ਇੱਕ ਸਾਈਡ ਆ ਗਿਆ ਲਹਿਰਾ ਮੁਹੱਬਤ ਬਿਲਕੁਲ ਇੱਕ ਘਰੇਲੂ ਘਰ ਚੋ ਦੋਸਤੋ ਤੁਸਨ ਮੋਰਾ ਨਸਲ ਦਾ ਮੈਨੇ ਜੀ ਨਾ ਦਿਖਾਉ ਕਿਸੇ ਟਾਵੇਂ ਘਰਾਂ ਚ ਦੋਸਤੋ ਐਡੀਆਂ ਐਡੀਆਂ ਝੋਟੀਆਂ ਰੱਬੀ ਸਵੱਬੀ ਕਿਤੇ ਪੈਦਾ ਹੁੰਦੀਆਂ ਫੀਲਡ ਚ ਦੋਸਤੋ ਮੈਨੇ ਖਿਆਲ ਨਾਲ ਆ ਸੀਜ਼ਨ ਦੀ ਆ ਸਾਲ ਦੀ ਸਭ ਤੋਂ ਉੱਚੀ ਲੰਬੀ ਝੋਟੀ ਆਪਣੀ ਅੱਜ ਆ ਵੀਡੀਓ ਦੇ ਵਿੱਚ ਕਵਰ ਕਰਾਂਗੇ ਬਿਲਕੁਲ ਇੱਕ ਘਰੇਲੂ ਘਾਰਾ ਸੋ ਸਾਰੀ ਜਾਣਕਾਰੀ ਆਪਾਂ ਮਾਲਕਾ ਤੋਂ ਲੈਨੇ ਆ ਸਸੀ ਕਾਲ ਜੀ ਸ੍ਰੀ ਕਾਲ ਜੀ ਪਿੰਡ ਆ ਗਿਆ ਜੀ ਆਪਣਾ ਕੋਟੜਾ ਕੌੜਾ ਕੋਟੜਾ ਕੌੜਾ ਜੀ ਨਾਲ ਨਾਲ ਕਿਹੜੇ ਪਿੰਡ ਆ ਜੀ ਇਧਰ ਬਾਰੇ ਵਾਲੀ ਆ ਗਿਆ ਜੀ ਇਧਰ ਲਹਿਰਾ ਮਾਪਤਾ ਗਿਆ ਸ਼ਹਿਰ ਰਾਮਪਰਾਪੂਲਾ ਆਪਣਾ ਸ਼ਹਿਰ ਠੀਕ ਆ ਜੀ ਤੇ ਕਿੰਨਾ ਸੂਆ ਝੋਟੀ ਹੈ ਇਹ ਦੂਜਾ ਸੂਆ ਜੀ ਘਰੂ ਆਪਣੀ ਜੰਪ ਹਾਂ ਆਪਣੇ ਘਰ ਦੀ ਝੋਟੀ ਆਈ ਉਹ ਕੱਟੀ ਇਹਦੀ ਪਹਿਲੇ ਸੂਏ ਦੀ ਤੇ ਆ ਪਰਲੀ ਕੱਟੀ ਆ ਹਨਾ ਜੀ ਘਰ ਦੀ ਦੋਸਤੋ ਜੰਪਲ ਝੋਟੀ ਆ ਬਹੁਤ ਜ਼ਿਆਦਾ ਲੰਬੇ ਕੱਦ ਕਾਠ ਦੀ ਤੇ ਬਾਈ ਦਾ ਵੀ ਤਕਰੀਬਨ ਕੱਦ ਦੀ ਗੱਲ ਕਰੀਏ 6 ਫੁੱਟ ਤੋਂ ਉੱਚਾ ਕੱਦ ਆ ਚੋਟੀ ਜਿਹੜੀ ਦੂਜਾ ਸੂਆ ਹੁੰਦੀ ਹੈ ਇਹਦਾ ਮਾਪਿਓ ਕਿਹੜਾ ਪਤਾ ਜੀ ਕੁਛ ਇਹਦੀ ਮਾਂ ਤਾਂ ਸੀਗੀ ਜੀ ਐਮ 29 ਦੀ ਅੱਛਾ ਜੀ ਇਹ ਜਵਰਾਜ ਦੀ ਕੱਟੀ ਹੈ ਸਾਡੇ ਪਿੰਡ ਸੀਗਾ ਸਾਨ ਵੀ ਜਵਰਾਜ ਦਾ ਕੱਟਾ ਸੀ ਉਹਦੀ ਇਹ ਕਰੋ ਸਿੰਘ ਦੀ ਕੱਟੀ ਆ ਹਾਂ ਜੀ ਹਾਂ ਜੀ ਠੀਕ ਆ ਤੇ ਗੱਬਣ ਆ ਜੀ ਜਿਹੜੀ ਇਹ ਕਿਹੜੇ ਇਹ ਛੇਰੇ ਪੰਜਾਬ ਤੋਂ ਹੀ ਛੇਰੇ ਪੰਜਾਬ ਤੋਂ ਗੱਬਣ ਆ ਪਹਿਲੇ ਸੂਏ ਅੰਕਲ ਤੁਹਾਡੇ ਕੋਲੇ ਇਹ ਕਿੰਨਾ ਦੁੱਧ ਦਿੰਦਾ ਸਾਡੇ ਕੋਲੇ 14 ਲੀਟਰ ਦਿੰਦਾ ਜੀ 14 ਲੀਟਰ ਹਾਂ ਜੀ ਠੀਕ ਆ 14 ਲੀਟਰ ਮਾਲਕ ਕਹਿੰਦੇ ਇਹਨੇ ਪਹਿਲੇ ਸੂਏ ਸਾਡੇ ਕੋਲੇ ਦੁੱਧ ਦਿੱਤਾ ਛੇਰੇ ਪੰਜਾਬ ਤੋਂ ਦੋਸਤੋ ਇਹ ਗੱਬਣ ਆ ਇਹ ਜਿਹੜੀਆਂ ਝੋਟੀਆਂ ਯਾਰ ਕਿੰਨੀ ਇਕ ਤਰੀਫ਼ ਕਰ ਗਿਆ ਇਹ ਜਿਹੜੀਆਂ ਚੀਜ਼ਾਂ ਦੀ ਬਈ ਤਰੀਫ਼ ਤੁਹਾਨੂੰ ਆਪ ਹੀ ਦਿਸਦੀ ਆ ਚੀਜ਼ ਹਨਾ ਬਹੁਤ ਜਿਆਦਾ ਲੰਬੀ ਆ ਬਾਕੀ ਖੋਲ ਕੇ ਮੈਂ ਤੁਹਾਨੂੰ ਤੋੜ ਕੇ ਦਿਖਾਉ ਪਿੰਡ ਮਾਲਕਾਂ ਦਾ ਦਸਤਾ ਇੱਕ ਵਾਰੀ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ 92568 ਜੀ ਹਾਂਜੀ 93000 92568 ਪੂਰਾ 93000 ਪੂਰਾ 93000 ਠੀਕ ਆ ਜੀ ਬਾਕੀ ਖੋਲ ਲਓ ਫਿਰ ਆਪਾਂ ਤੋੜ ਕੇ ਦਿਖਾ ਦਈਏ ਜੀ ਸੋ ਨੰਬਰ ਮਾਲਕਾਂ ਦਾ ਹੇਠਾਂ ਚੱਲੀ ਜਾਂਦਾ ਆ ਜਾ ਬੁੱਤ ਸੋ ਕਿਹੜੇ ਵੀ ਭਰਾ ਨੂੰ ਪਸੰਦ ਆਉ ਦੋਸਤੋ ਟਰੱਕ ਜਿੱਡੀ ਝੋਟੀ ਕਹਿਦ ਕੇ ਆ ਆ ਮੇ ਦੋਸਤੋ ਇਹ ਬੁੱਲਾ ਦੇ ਬਰਾਬਰ ਖੜਨ ਵਾਲੀ ਚੀਜ਼ ਆ ਆ ਤੁਸੀਂ ਕੁਆਲਿਟੀ ਚੈੱਕ ਕਰੋ ਹਰਿਆਣਾ ਹਰਿਆਣਾ ਕਹਿੰਦੇ ਆ ਨਾ ਲੋਕ ਆ ਪੰਜਾਬ ਚ ਕਿਸੇ ਗੱਲ ਦਾ ਤੋੜਾ ਨਹੀਂ ਆਮ ਘਰੇ ਘਰੇ ਲੂ ਘਰ ਚ ਦੋਸਤੋ ਪੂਰਾ ਇੱਕ ਨਗੀਨਾ ਖੜਾ ਨੰਬਰ ਮਾਲਕ ਦਾ ਹੇਠਾ ਦੁੱਧ ਦੋਸਤੋ ਪਹਿਲੇ ਸੂਏ ਦਾ ਮਾਲਕ ਕਹਿੰਦੇ 14 ਲੀਟਰ ਦੁੱਧ ਚੋਇਆ ਪਹਿਲੇ ਸੂਏ ਇਹ ਤੇ ਕਿੰਨੇ ਕ ਦੁੱਧ ਦੀ ਉਮੀਦ ਹੈ ਜੇ ਤੂੰ ਦੁੱਧ ਦੇ ਸਕਦੀ 16 17 ਲੀਟਰ ਹਾਂ ਕੋਈ ਆਪਾਂ 20 ਨਹੀਂ ਕਹਿੰਦੇ ਕੋਈ 20 ਨਹੀਂ ਕਹਿੰਦੇ 25 ਨਹੀਂ ਕਹਿੰਦੇ ਆ ਇੱਕ ਕਿਹੜਾ ਜਾਂ ਹੋਰ ਦਵਾ ਲੋ 16 17 ਕਿਲੋ ਦੁੱਧ ਆ ਰਾਮ ਨਾ ਛੋਟੀ ਦੋਸਤੋ ਕੱਦ ਦੇ ਜੋਰ ਦੇ ਜਾਣ ਦੇ ਹਿਸਾਬ ਨਾਲ ਹੀ ਪਸ਼ੂ ਦੁੱਧ ਦੇ ਦਿੰਦੇ ਆ ਦੋਸਤੋ ਬਾਕੀ ਇਹਨੂੰ ਕੋਈ 16 17 ਵਾਲਾ ਨਹੀਂ ਹੈਗਾ ਜਿਹੜੇ ਹਿਸਾਬ ਨਾਲ ਇਹਦੀ ਲਵਾਈ ਆ ਚੜਾਈ ਆ ਕੱਦ ਕਾਠਾ ਛੋਟੀ ਦਾ ਆ ਦੇਖੋ ਹਮ ਟਮੇਟਾ ਮੇ ਕਰਾਚ ਮੂਰਤੀ ਵਰਗੀ ਛੋਟੀ ਆ ਕੋਈ ਸਿੰਗਾ ਚ ਨਹੀਂ ਕਸਰ ਹੈਗੀ ਕੋਈ ਸਿੰਗਾ ਦੀ ਕਮੀ ਹੋ ਥਣ ਲੇਵੇ ਦੀ ਚੈੱਕ ਕਰ ਲਓ ਵੀਰੇ ਗੱਬਣ ਇਹ ਛੇਰੇ ਪੰਜਾਬ ਤੋਂ ਲੈ ਚਲੋ ਜੀ ਬੰਨ ਲਓ ਕੋਈ ਨਾ ਆਜਾ ਜੀ ਜਮਾ ਸ਼ਾਂਤ ਬਰਫਰਗਾ ਸਵੇਰ ਠੰਡੀ ਜਮਾ ਕੋਈ ਤੋੜਪਨ ਵਾਲਾ ਕੰਮ ਨਹੀਂ ਬਗਾਨੇ ਬੰਦੇ ਤੋਂਪਰਾ ਪਣ ਨਹੀਂ ਕੋਈ ਹੂੰ ਆ ਦੇਖੋ ਵੀਰੇ ਕਰਮਾ ਵਾਲੀ ਨਾ ਕੈਮਰੇ ਚ ਵੀ ਪੂਰੀ ਪੂਰੀ ਫਿੱਟ ਆਉਂਦੀ ਹੈ ਹੂੰ ਤੇ ਬਾਕੀ ਸਾਨੂੰ ਕੋਲੋਂ ਮੈਂ ਜਿਹੜਾ ਲੇਵਾ ਉਹ ਦਿਖਾਣਾ ਆ ਦੇਖੋ ਆ ਦੇਖੋ ਵੀਰੇ ਲੇਵਾ ਕੀ ਭਾਰੂਗਾ ਜੀ ਫਿਰ ਇਹਦਾ ਇਹਦਾ 2 ਲੱਖ 40 ਹਜ਼ਾਰ ਰੁਪਏ ਜੀ 2 ਲੱਖ 40 ਹਜ਼ਾਰ ਜੱਸ ਨੂੰ ਹੀ ਆ ਕਿ ਕੋਈ ਮਾੜੀ ਮੁੱਟੀ ਰਿਆਤ ਨਹੀਂ ਕੋਈ ਨਹੀਂ ਕਰਦਾ ਏ ਸੋਡੀ ਵੀਡੀਓ ਦੇਖ ਕੇ ਆਉਣਗੇ ਠੀਕ ਆ ਹਜੇ 24 ਦੋਸਤੋ ਰਿਆਤ ਕਰ ਦੇਣਗੇ ਐਡੀ ਚੀਜ਼ ਆ ਯਾਰ ਜਮਾ ਚਾਜ ਮੁੱਲ ਕਰਿਆ ਕੋਈ ਆ ਨਹੀਂ ਹੈਗਾ ਓਵਰ ਮੁੱਲ ਨਹੀਂ ਤਾਂ ਹਰਿਆਣੇ ਚ ਤੁਸੀਂ ਇਹੋ ਜੀ ਚੀਜ਼ ਲੈਣ ਵਗਜੋ ਤੁਹਾਨੂੰ ਅੱਡੀ ਰੇਟ ਮਿਲੂ ਇਹੋ ਜੀਆਂ ਚੀਜ਼ਾਂ ਦਾ ਵੀਰੇ 240000 ਰੁਪਇਆ ਮੁੱਲ ਆ ਦਿਨ ਕਿੰਨੇ ਪੂਰੇ ਰਹਿ ਗਏ ਤੇ ਸੁਣਦੇ ਸੀ ਦਿਨ ਪੂਰੇ ਹੀ ਅੱਜ 25 ਨੂੰ ਹੀ ਅੱਜ 25 ਦਸੰਬਰ ਨੂੰ ਪੂਰੇ ਹੀ ਆ ਹਾਂ ਹਾਂ ਠੀਕ ਆ ਦਿਨ ਪੂਰੇ ਆ ਹਜੇ ਮੈਨੂੰ ਲੱਗਦਾ ਹਫਤਾ ਛੁੱਟੀ ਸੁਣਦੀ ਨਹੀਂ ਹਾਂ ਲੈ ਜੀ ਜੀ ਪੰਜ ਚਾਰ ਦਿਨ ਤਾਂ ਲੈ ਉਹਦੇ ਨੂੰ ਤਾਂ ਬਾਹਰ ਹੀ ਖਿੰਡ ਕੇ ਆਊਗੀ ਆ ਦੇਖੋ ਹੂੰ ਸੋ ਦੋਸਤੋ ਜਿਹੜੇ ਵੀ ਭਰਾ ਨੂੰ ਪਸੰਦ ਆਈ ਬਾਕੀ ਝੋਟੀ ਕਿਵੇਂ ਲੱਗੀ ਬਾਈਆਂ ਦੀ ਮਿਹਨਤ ਕਿਵੇਂ ਲੱਗੀ ਜ਼ਰੂਰ ਕਮੈਂਟ ਕਰਿਓ ਇਹਹ ਜੇ ਪਸ਼ੂ ਬਾਈ ਬਣੇ ਛੋੜੇ ਹੌਸਲੇ ਨਾਲ ਚੰਗਾ ਮੁੱਲ ਮਿਲਦਾ ਤੇ ਚੰਗੇ ਘਰਾਂ 'ਚ ਫੇਰ ਸ਼ੌਂਕ ਪੈਂਦੇ ਆ ਮੁੰਡਿਆਂ ਨੂੰ ਬਾਕੀ ਵੀਡੀਓ ਦੇਖਣ ਲਈ ਧੰਨਵਾਦ ਸਤਿ ਸ਼੍ਰੀ ਅਕਾਲ ਬਈ ਜੀ ਸਾਰੇ ਭਰਾਵਾਂ